ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਤੁਹਾਡੇ ਨਾਲ ਛੋਟਾ ਜਿਹਾ ਬਲੌਗ ਸ਼ੇਅਰ ਕਰਾਂਗੇ। ਅੱਜ ਆਪਾਂ ਚੱਲਦੇ ਹਾਂ ਮੇਲੇ, ਤੁਹਾਨੂੰ ਵੀ ਦਿਖਾਵਾਂਗੇ ਨਾਲ ਨਾਲ ਮੇਲਾ। ਇਹ ਮੇਲਾ ਗਾ ਜਿਹੜਾ ਛਪਾਰ ਦਾ, ਸਾਡੇ ਲਾਗੇ ਹੀ ਲੱਗਦਾ ਗਾ, Ahmedgarh ਦੇ ਲਾਗੇ ਹੀ ਸਾਡਾ ਪਿੰਡ ਪੈ ਜਾਂਦਾ ਗਾ ਰਾੜਾ ਸਾਹਿਬ। ਲਓ ਜੀ, ਆਪਾਂ ਮੇਲੇ ਦੇ ਵਿੱਚ ਪਹੁੰਚ ਚੁੱਕੇ ਹਾਂਗੇ। ਆਪਾਂ ਤੁਹਾਨੂੰ ਦਿਖਾਵਾਂਗੇ ਮੇਲਾ।
ਦੇਖ, ਤਾਊ ਦੇ ਮੋਢੇ ਤੇ ਬੈਠੀ ਜਾਂਦੀ ਹੈਗੀ।
ਅਸੀਂ Ahmedgarh ਵਿੱਚ ਜਾਂਦੇ ਹੁੰਦੇ, ਇੱਥੋਂ ਸਾਨੂੰ ਤੁਰ ਕੇ ਸਾਨੂੰ ਕਾਫੀ ਟਾਈਮ ਲੱਗ ਜਾਂਦਾ ਕਿਉਂਕਿ ਗੱਡੀ ਬਹੁਤ ਜ਼ਿਆਦਾ ਭੀੜ ਭਾੜ ਹੁੰਦੀ ਹੈ।
ਗੋਲੀ ਬੁਲਾਈ ਇਹਨੂੰ ਮਾੜਾ ਜਿਹਾ, ਇਹਨੂੰ ਬੁਲਾਈ ਮਾੜਾ ਜਿਹਾ।
ਬਾਜ਼ਾਰ 'ਚ ਆਉਂਦੇ ਜਾਂਦੇ ਹੋਏ ਕਾਫੀ
ਆਹ ਦੇਖੋ ਜੀ, ਚਾਹ ਪੀਣ ਤਾਊ ਜੀ ਦੇ ਮੋਢਿਆਂ 'ਤੇ ਬੈਠੀ ਆ। ਹੁਣ ਜੀ ਅਸੀਂ ਤੁਹਾਨੂੰ ਥੋੜ੍ਹੇ ਅੱਗੇ ਚੱਲ ਕੇ ਝੂਲੇ ਦਿਖਾਵਾਂਗੇ, ਸਾਰੀਆਂ ਦੁਕਾਨਾਂ ਦਿਖਾਵਾਂਗੇ। ਚਲੋ ਜੀ, ਆਹ ਦੇਖੋ ਜੀ, ਪੰਜਾਬ ਪੁਲਿਸ ਫਿਰਦੀ।
ਜਿੰਨੀ ਕੁ ਆਪਾਂ ਵੀਡੀਓ ਕਲਿੱਪ ਸ਼ੇਅਰ ਹੋਈ ਆਪਾਂ ਤੁਹਾਡੇ ਨਾਲ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਇਹ ਹਜੇ ਮੇਲੇ ਦੀ ਸਟਾਰਟਿੰਗ ਹੀ ਹੋਈ ਹੈਗੀ ਹੈ।
ਹੂੰ,
ਜਦੋਂ ਆਪਾਂ Ahmedgarh ਦੇ ਵਿੱਚ ਆ ਜਾਂਦੇ ਹਾਂ, ਸੜਕ ਜਿਹੜੀ ਆਪਾਂ ਅੰਦਰ ਆਪਾਂ ਜਾਣ ਨੂੰ ਪੈਂਦੇ ਹਾਂ, ਉੱਥੋਂ ਥੋੜ੍ਹੀਆਂ ਜਿਹੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਨੇ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਆਪਾਂ ਨੂੰ ਕਾਫੀ ਪਿੱਛੋਂ ਤੁਰ ਕੇ ਜਾਣਾ ਪੈਂਦਾ ਗਾ।
ਕੀ ਕਹਿੰਦੇ ਹੋ?
ਤੇ ਮੇਲਾ ਸਟਾਰਟ ਹੋ ਗਿਆ। ਮੇਲੇ ਦੀ ਬੜੀ ਵਧੀਆ ਰੌਣਕ ਹੋ ਜਾਂਦੀ ਹੈ, ਬਹੁਤ ਜ਼ਿਆਦਾ ਸਾਰੇ ਝੂਲੇ ਲੱਗੇ ਹੁੰਦੇ ਨੇ ਮੇਲੇ 'ਤੇ। ਜਿੰਨੀ ਵੀ ਆਪਾਂ ਵੀਡੀਓ ਸ਼ੇਅਰ ਹੋਈ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਬਣਾਵਾਂਗੇ ਅੱਗੇ ਤੱਕ vlog। ਆਪਾਂ ਨੂੰ ਬਾਹਲਾ ਵੱਡਾ ਆਪਾਂ vlog ਨਹੀਂ ਬਣਾ ਸਕਦੇ ਹੈਗੇ, ਕਿਉਂਕਿ ਮੇਲੇ 'ਤੇ ਭੀੜ ਬਹੁਤ ਹੋ ਜਾਂਦੀ ਹੈ। ਤਾਂ ਜਿੰਨੀ ਵੀ ਵੀਡੀਓ ਸ਼ੇਅਰ ਹੋਈ ਆਪਾਂ ਨਾਲ ਕਰਾਂਗੇ।
एक बार देखोगे तो बार बार देखोगे।
ਅੱਗੇ ਆਪਾਂ ਦਿਖਾਵਾਂਗੇ ਤੁਹਾਨੂੰ ਝੂਲੇ, ਬਹੁਤ ਜ਼ਿਆਦਾ ਝੂਲੇ ਨੇ, ਆਪਾਂ ਬਣਾਵਾਂਗੇ।
बड़े वाला देखना बड़े वाला।
ਆਹ ਦੇਖੋ ਜੀ, ਪੰਜਾਬ
ਕੱਲੂ ਜੱਟ ਕੋਟੀਆਂ,
ਇਹ ਪੂਰੇ ਪੰਜਾਬ ਦਾ,
ਪੰਜਾਬ ਦਾ ਕੀ, ਸਾਰੇ ਇੰਡੀਆ ਦਾ ਸਾਰਿਆਂ ਨਾਲੋਂ ਵੱਡਾ ਮੇਲਾ ਹੁੰਦਾ ਗਾ। ਇੱਥੇ ਬਹੁਤ ਭੀੜ ਹੈਗੀ, ਛਪਾਰ ਦੇ ਮੇਲੇ ਦੀ ਰੌਣਕ ਲੱਗੀ ਹੋਈ ਹੈਗੀ ਜੀ।
ਇਸ ਤੋਂ ਬਾਅਦ ਵਿੱਚ ਆ ਗਏ ਸੀ ਇਹ ਆਪਾਂ ਸ਼ੌਪ 'ਤੇ, ਜਿੱਥੇ ਅਸੀਂ ਝੱਲੇ ਵਗੈਰਾ ਸਮਾਨ ਇਹ ਸੀਗੀ ਸਟੈਂਡ ਸੀਗੇ, ਜਿਹਦੇ ਵਿੱਚ ਆਪਾਂ ਰਿਮੋਟ ਵਗੈਰਾ, ਚਾਬੀਆਂ ਵਗੈਰਾ ਕੱਢ ਸਕਦੇ ਹਾਂਗੇ।
ਹਾਏ, ਕੱਲਾ ਕੱਲਾ ਉਹ ਚਰਖਾ ਚੱਕ ਕੇ ਦਿਖਾਈ, ਚਰਖੇ ਦੀ, ਚਰਖੇ ਦੀ ਚਰਖਾ।
ਇਹ ਆਪਾਂ ਨੂੰ ਬਹੁਤ ਵਧੀਆ ਲੱਗਿਆ ਝੂਲਾ, ਬਹੁਤ ਜ਼ਿਆਦਾ ਝੂਟੇ ਹੁੰਦੇ ਸੀਗੇ।
ਦੇਖੋ ਕੀ ਕਰੀ ਜਾਂਦਾ।
ਚੱਲਿਆ ਆਪਦਾ ਅੱਗੇ।
ਬਹੁਤ ਜ਼ਿਆਦਾ ਵਧੀਆ ਹੈਗੀ। ਇੱਥੇ ਸਾਰਾ ਕੁਛ ਸੀਗਾ ਆਪਾਂ A to Z ਸਾਰੇ ਸਮਾਨ, ਕੋਈ ਕੁਰਸੀਆਂ, ਮਧਾਣੀਆਂ ਵਗੈਰਾ, ਘੋਟਣੀਆਂ ਵਗੈਰਾ, ਘੋਟਣੇ ਵਗੈਰਾ, ਸਾਰਾ ਕੁਛ ਸੀਗਾ
ਨਹੀਂ ਲੈਣਾ।
ਮੈਂ ਕਿਹਾ ਰਿਮੋਟ ਨਹੀਂ।
ਇੱਥੇ। ਆਪਾਂ ਥੋੜ੍ਹੀ ਜਿਹੀ ਵੀਡੀਓ ਕਲਿੱਪ ਤੁਹਾਡੇ ਨਾਲ ਸ਼ੇਅਰ ਕਰਾਂਗੇ, ਦਿਖਾਇਆ ਵੀ ਛੱਲਾ ਦੀ ਸ਼ੋਪ। ਉੱਥੋਂ ਆਪਾਂ ਨੂੰ ਘੋਟਣਾ ਵੀ ਆਪਾਂ ਨੂੰ ਮਿਲ ਗਈ।
ਹੁਣ ਜੀ ਤਨਵੀਰ ਨਾਮ ਦਾ ਅਸੀਂ ਛੱਲਾ ਬਣਵਾ ਰਹੇ ਹਾਂਗੇ। ਇਹਦੀ 50 ਰੁਪਏ ਦਾ ਛੱਲਾ ਬਣਦਾ, ਬਹੁਤ ਮਿਹਨਤ ਲੱਗਦੀ ਹੁੰਦੀ ਹੈ ਬਣਾਉਣ ਨੂੰ। ਤਾਂ ਦੇਖੋ ਜੀ ਕਿੱਕਣ ਬਣਾਉਂਦੇ ਨੇਗੇ।
ਕੋਲੇ ਨੂੰ ਕਰਿਓ।
ਤਾਜ ਦੇ ਲੋਗੋ ਤੇ, ਕਿੰਗ ਦੇ ਸਿਰ ਤੇ ਹੁੰਦਾ ਜਿਹੜਾ ਉਹ ਵਾਲੇ ਤਾਜ ਦੇ ਲੋਗੋ ਤੇ ਅਸੀਂ ਬਣਵਾਇਆ ਗਾ ਛੱਲਾ ਤਨਵੀਰ ਦੇ ਨਾਮ ਤੇ।
ਤਨਵੀਰ ਦਾ ਨਾਮ ਬਣਵਾਇਆ ਸੀ ਛੱਲੇ 'ਤੇ।
ਸਿਰ ਤੇ ਕਿੰਗ ਦਾ ਛੱਲਾ ਉਹਨਾਂ ਨੇ ਦਿੱਤਾ ਗਾ ਤੇ
ਕਿੰਨੇ ਦਾ ਕਰਦੇ ਨੇ?
50,000 ਦਾ ਬਣਿਆ ਸੀ, 50,000 ਦਾ ਬਣਿਆ।
ਬਹੁਤ ਜ਼ਿਆਦਾ ਮਹਿੰਗਾ ਵਾ, ਮਹਿੰਗਾ ਨਹੀਂ ਕਹਿ ਸਕਦੇ।
ਕੁਛ ਕਿੰਨੇ ਪੈਸੇ?
ਵਿੱਚ ਤਨਵੀਰ ਆਪਣੀ ਆਵਾਜ਼ ਰਿਕਾਰਡ ਕਰੀ ਜਾਂਦਾ ਗਾ, ਇਗਨੋਰ ਕਰਿਓ ਜੇ ਤੁਹਾਨੂੰ ਕੁਛ ਨਾ ਪਸੰਦ ਆਵੇ।
ਥੱਲੇ ਆ ਲਾ ਦੀ ਇਹਦੇ।
ਬਹੁਤ ਜ਼ਿਆਦਾ ਦੁਕਾਨਾਂ ਨੇ ਇੱਥੇ, ਸਮਾਨ ਵੀ ਮਹਿੰਗਾ ਹੁੰਦਾ। ਮੇਲੇ 'ਤੇ ਆ ਕੇ ਤਾਂ ਵੀ ਸਾਰਾ ਕੁਛ ਹੀ ਲੈ ਲਈਏ, ਬਹੁਤ ਕੁਛ ਵਧੀਆ ਵੀ ਹੁੰਦਾ, ਬਹੁਤ ਵਧੀਆ ਵੀ ਹੁੰਦਾ ਜੋ ਆਪਾਂ ਨੂੰ ਬਾਜ਼ਾਰੋਂ ਨਹੀਂ ਮਿਲਦਾ, ਕਈ ਵਾਰੀ ਮੇਲਿਆਂ 'ਚ ਆਪਾਂ ਨੂੰ ਉਹ ਵੀ ਮਿਲ ਜਾਂਦਾ ਗਾ।
ਤਨਵੀਰ ਇੱਧਰ ਇੱਧਰ ਹੋ ਜੀ।
ਪਰ ਆਪਾਂ ਨੂੰ ਆਪਣਾ ਬਜਟ ਦੇਖਣਾ ਚਾਹੀਦਾ। ਅੱਗੇ ਆਪਾਂ ਬਣਾ ਰਹੇ ਸੀਗੇ ਜਾਪ ਦੀ ਸ਼ਰਟ ਤੇ ਪਿੱਕ ਲਗਾ ਕੇ ਜਾਪ ਦੀ ਤਾਊ ਜੀ ਨਾਲ।
ਇੱਕ ਗੇੜਾ ਇੱਧਰ ਦੇ ਲਾ, ਫਿਰ ਚੱਲਦੇ ਆ।
ਆਪਾਂ ਦਿਖਾਉਂਦੇ ਹਾਂ ਕਿ ਤੁਹਾਨੂੰ ਕਿੱਦਾਂ ਬਣਾਉਂਦੇ ਨੇ। ਇਹ ਆਪਣੀ ਸ਼ਰਟ ਬਣਾ ਕੇ ਤਿਆਰ ਕਰਦੇ ਨੇ 200 ਰੁਪਏ ਵਿੱਚ ਫੋਟੋ ਲਾ ਕੇ। ਬਹੁਤ ਜ਼ਿਆਦਾ ਬੱਚਿਆਂ ਦਾ ਰਸ਼ ਸੀਗਾ, ਹਰ ਕੋਈ ਬੱਚਾ ਇੱਥੇ ਆ ਕੇ ਰੌਲਾ ਪਾਉਂਦਾ ਸੀ, ਮੈਂ ਆਪਣੀ ਫੋਟੋ ਵਾਲੀ ਸ਼ਰਟ ਬਣਵਾਉਣੀ ਆ। ਬਹੁਤ ਜ਼ਿਆਦਾ ਬੱਚਿਆਂ ਦੀ ਭੀੜ ਲੱਗੀ ਹੋਈ ਸੀਗੀ ਇਹਦੇ ਤੇ ਸ਼ੋਪ 'ਤੇ। ਸਾਰੇ ਬੱਚੇ ਰੌਲਾ ਪਾ ਰਹੇ ਸੀਗੇ। ਚਲੋ 200 ਰੁਪਏ 'ਚ ਇਹ ਬਣਵਾਉਂਦੇ ਸੀਗੇ ਸ਼ਰਟ।
ਇਹਦੇ ਵਿੱਚ ਰੱਸਾ ਆਹੋ ਬੀਬੀ ਵੀ ਆ।
ਆਪਾਂ ਵੀ ਜਾਪ ਦੀ ਇੱਕ ਸ਼ਰਟ ਤਿਆਰ ਕੀਤੀ ਆ, ਉਹਦੇ 'ਤੇ ਪਾਵਾਂਗੇ। ਆ ਜਿਹੜੀ ਬੈਕ 'ਤੇ ਫੋਟੋ ਇਹ ਲਵਾਈ ਆਪਾਂ ਤਨਵੀਰ ਦੀ, ਫਰੰਟ 'ਤੇ ਲਵਾਈ ਆਪਾਂ ਜਾਪ ਦੀ।
ਦੂਜੇ ਪਾਸੇ ਕਰ।
ਉਸ ਤੋਂ ਬਾਅਦ ਆਪਾਂ ਆ ਗਏ ਸੀਗੇ J9 Ahmedgarh ਭੀੜ ਰੋਡ 'ਤੇ ਹੈਗਾ ਜਿਹੜਾ। ਇੱਥੇ ਆ ਕੇ ਆਪਾਂ ਨੇ ਖਾਣਾ ਦਾਣਾ ਖਾਧਾ, ਇੰਜੋਏ ਕੀਤਾ। ਚਲੋ ਆਪਾਂ ਇਹ ਛੋਟੀ ਜਿਹੀ ਵੀਡੀਓ ਕਲਿੱਪ ਤੁਹਾਡੇ ਨਾਲ ਸ਼ੇਅਰ ਕੀਤੀ ਆ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।
ਧੰਨਵਾਦ।
ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ। ਆਪਾਂ ਨੈਕਸਟ ਟਾਈਮ ਤੁਹਾਡੇ ਲਈ ਕੋਈ ਹੋਰ ਬਲੌਗ ਲੈ ਕੇ ਆਵਾਂਗੇ। ਧੰਨਵਾਦ।